ਬਹੁਤ ਪਾਣੀ ਚੂਸ ਕੇ ਧਰਤੀ ਸ਼ੱਕਰ ਰੰਗੀ ਹੋ ਗਈ ਸੀ। ਹਲ ਦਾ ਫਾਲਾ ਧਰਤੀ ਨੂੰ ਚੀਰਦਾ, ਮੋਟੇ ਗਿੱਲੇ ਡਲੇ ਉਥੱਲਦਾ ਤੁਰਿਆ ਜਾਂਦਾ ਸੀ ਤੇ ਸਿਆੜਾਂ ਹਬਸ਼ਨ ਦੇ ਫੁੱਲਾਂ ਵਾਂਗ ਖੁੱਲ੍ਹੀਆਂ ਤੇ ਮੋਟੀਆਂ-ਮੋਟੀਆਂ ਸਨ। ਝੁੱਗੀ ਅੰਦਰ ਬੈਠੀ ਰੰਮੀ ਫੁਲਕਾਰੀ ਕੱਢ ਰਹੀ ਸੀ ਤੇ ਪੀੜ੍ਹੀ ਉੱਤੇ ਕੋਲ ਹੀ ਬੈਠਾ ਮੈਂ ਉਸ ਦੇ ਨਾਲ ਗੱਲਾਂ ਮਾਰ ਰਿਹਾ ਸਾਂ। ਬਾਹਰ ਉਸ ਦਾ ਪਿਓ ਖੁਸ਼ੀ ਨਾਲ ਉਖਲੀ ਆਵਾਜ਼ ਵਿੱਚ ਗਾਉਂਦਾ ਤੇ ਬਲਦਾਂ ਨੂੰ ਟਚਕਾਰੀ ਮਾਰਦਾ ਸੁਣਾਈ ਦਿੰਦਾ ਸੀ। ਉਹ ਫੁਲਕਾਰੀ ਵਿੱਚ ਬੂਟੇ ਪਾਉਂਦੀ ਰਹੀ। ਉਸ ਦੀਆਂ ਕੁਕੜੀਆਂ ਦੌੜ-ਦੌੜ ਦਾਣੇ ਤੇ ਕੀੜੇ ਚੁਗਦੀਆਂ ਸਨ। ਇੱਕ ਮੋਟੀ ਕੁਕੜੀ ਬਾਂਸ ਦੇ ਖਿੜਕੇ ਦੀਆਂ ਸੀਖਾਂ ਵਿੱਚੋਂ ਆਪਣੀ ਗਰਦਨ ਅੰਦਰ ਕੱਢੀ ਖੜ੍ਹੀ ਸੀ, ਜਿਵੇਂ ਸੁਣਦੀ ਹੋਵੇ ਕਿ ਅਸੀਂ ਕੀ ਗੱਲਾਂ ਕਰ ਰਹੇ ਹੁੰਦੇ ਹਾਂ। ਰਸੋਈ ਵਿੱਚੋਂ ਹੁਣ ਵੀ ਉਬਲੇ ਹੋਏ ਦੁੱਧ ਤੇ ਕਾੜ੍ਹਨੀ ਦੀ ਖੁਰਚਣ ਦੀ ਬੂ, ਜਿਸ ਵਿੱਚ ਲਾਗਲੇ ਖੇਤਾਂ ਦੀ ਤਾਜ਼ਾ ਰੇਹ ਦੀ ਸਲਾਬ ਮਿਲੀ ਹੋਈ ਸੀ, ਆਉਂਦੀ ਸੀ। ਮੈਂ ਪੁੱਛਿਆ, ਥੱਕਦੀ ਨਹੀਂ ਤੂੰ ਇਸ ਤਰ੍ਹਾਂ ਬੇਲ ਬੂਟੇ ਕੱਢਦੀ? ਤੂੰ ਪੜ੍ਹਨ ਲੱਗੇ ਕੀ ਥੱਕ ਜਾਂਦਾ ਏ? ਮੈਨੂੰ ਤਾਂ ਹੁਣ ਪੜ੍ਹਾਈ ਉੱਕਾ ਹੀ ਨਹੀਂ ਚੰਗੀ ਲੱਗਦੀ। ਕਦੋਂ ਤੋਂ? ਉਹ ਹੱਸ ਕੇ ਬੋਲੀ। ਤੈਨੂੰ ਨਹੀਂ ਪਤਾ ਰੰਮੀ? ਮੈਂ ਆਖਿਆ, ਹੁਣ ਤੇ ਤਪੇ ਹੀ ਰਹਿਣ ਦੀ ਸਲਾਹ ਕਰ ਲਿੱਤੀ ਹੈ। ਪੜ੍ਹਨਾ ਹੀ ਜੋ ਕੁਝ ਹੋਵੇ ਉਹ ਇੱਥੇ ਹੀ ਪੜ੍ਹਾਂਗਾ। ਜੇ ਮਾਮਾ ਮੰਨ ਗਿਆ ਤਾਂ ਸ਼ਾਇਦ ਮੈਂ ਇੱਥੇ ਹੀ ਰਹਿ ਜਾਵਾਂ। ਸੱਚ? ਹਾਂ। ਉਹਦੀਆਂ ਭੂਰੀਆਂ ਅੱਖਾਂ, ਜਿਹੜੀਆਂ ਕਾਲੀਆਂ ਝਿੰਮਣੀਆਂ ਦੀ ਝਾਲਰ ਹੋਣ ਕਰਕੇ ਦਾਖੀ ਜਾਪਦੀਆਂ ਸਨ, ਭਖ ਉੱਠੀਆਂ। ਇੱਕਦਮ ਉਹ ਚੀਖ ਪਈ। ਮੇਰੇ ਨਾਲ ਗੱਲਾਂ ਕਰਨ ਵਿੱਚ ਰੁੱਝੀ ਹੋਣ ਕਰਕੇ ਸਹਿ ਸੁਭਾਅ ਸੂਈ ਉਸਦੇ ਪੋਟੇ ਵਿੱਚ ਖੁੱਭ ਗਈ ਸੀ। ਮੈਂ ਛੇਤੀ ਨਾਲ ਉਸਦੀ ਉਂਗਲ ਆਪਣੇ ਹੱਥ ਵਿੱਚ ਘੁੱਟ ਲਈ ਤੇ ਉਸਦਾ ਪੋਟਾ ਬੁੱਲ੍ਹਾਂ ਵਿੱਚ ਨੱਪ ਕੇ ਚੂਸ ਲਿਆ। ਉਸਦੀਆਂ ਨਾਸਾਂ ਵਿਚਕਾਰ ਇੱਕ ਲਾਲ ਰਗ ਝਰੀਟ ਵਾਂਗ ਉੱਘੜ ਆਈ ਤੇ ਉਸਦੀਆਂ ਪੁੜਪੁੜੀਆਂ, ਜਿਹੜੀਆਂ ਵਾਲਾਂ ਦੀਆਂ ਤਹਿਆਂ ਵਿੱਚੋਂ ਝਾਕਦੀਆਂ ਸਨ, ਲਾਲ ਸੂਹੀਆਂ ਹੋ ਗਈਆਂ। ਹਾਏ, ਛੱਡ ਮੇਰੀ ਉਂਗਲ, ਉਸ ਆਖਿਆ, ਕਿਸੇ ਦਾ ਲਹੂ ਨਹੀਂ ਚੂਸੀਦਾ। ਕਿਉਂ? ਆਪਸ ਵਿੱਚ ਵਿਛੋੜਾ ਪੈ ਜਾਂਦਾ ਏ। ਉਸੇ ਵੇਲੇ ਬਾਹਰੋਂ ਰਾਜੂ ਚਾਰੇ ਦਾ ਭਰਾ ਚੁੱਕੀ ਅੰਦਰ ਆਇਆ। ਉਸਦੇ ਹੱਥ ਕੂਹਣੀਆਂ ਤੱਕ ਲਿਬੜੇ ਹੋਏ ਸਨ ਤੇ ਸਾਫੇ ਵਿੱਚ ਕੁਝ ਹਰੇ-ਹਰੇ ਕੱਖ ਚੰਬੜੇ ਹੋਏ ਸਨ। ਲਿਆ ਪੁੱਤ, ਜੇ ਕੁਝ ਪਾਣੀ ਸ਼ਰਬਤ ਹੈ ਤਾਂ ਦਵੀਂ, ਸਾਉਣ ਭਾਦੋਂ ਦੀ ਹੁਮਸ ਵਿੱਚ ਦੇਹ ਫੂਕੀ ਜਾਂਦੀ ਏ, ਰਾਜੂ ਨੇ ਚਾਰੇ ਦਾ ਭਰਾ ਇੱਕ ਖੂੰਜੇ ਵਿੱਚ ਸੁੱਟ ਕੇ ਆਖਿਆ। ਉਸ ਸ਼ਾਮ ਮੈਂ ਬਹੁਤ ਚਿਰ ਮਗਰੋਂ ਵਾਪਸ ਮੁੜਿਆ। ਇਸ ਪਿੱਛੋਂ ਮੇਰੀਆਂ ਤਰਕਾਲਾਂ ਬਹੁਤੀਆਂ ਖੇਤ ਵਿੱਚ ਹੀ ਲੰਘਦੀਆਂ। ਕਈ ਵਾਰ ਮੈਂ ਹਿਸਾਬ ਦੀ ਕਿਤਾਬ ਤੇ ਸਲੇਟ ਵੀ ਨਾਲ ਹੀ ਲੈ ਜਾਂਦਾ ਤੇ ਸਾਰਾ ਸਾਰਾ ਦਿਨ ਘਰ ਨਾ ਆਉਂਦਾ। ਮੈਂ ਤੇ ਰੰਮੀ ਦੋਵੇਂ ਪਾਣੀ ਦਿੱਤੇ ਖੇਤ ਵਿੱਚ ਦੌੜ ਪੈਂਦੇ ਤੇ ਸਾਡੇ ਛਿੱਤਰ ਖਲੱਪ ਖਲੱਪ ਕਰਨ ਲੱਗ ਜਾਂਦੇ। ਚਿੱਕੜ ਵਿੱਚ ਉਸਦੇ ਪੈਰ ਖੁੱਭ ਜਾਂਦੇ ਤੇ ਉਸਦੀ ਜੁੱਤੀ ਅੱਡੀਆਂ ਵਿੱਚੋਂ ਨਿਕਲ ਨਿਕਲ ਭੱਜਦੀ। ਜਦ ਵੱਟਾਂ ਟੱਪਦੀ ਖਾਲ ਲੰਘ ਕੇ ਉਹ ਜੰਡੀ ਹੇਠ ਆ ਖੜ੍ਹੀ ਹੁੰਦੀ ਤੇ ਮੈਂ ਤਿਰਛੀਆਂ ਪਲਾਂਘਾਂ ਭਰਦਾ ਹੋਇਆ ਉਸਦੇ ਕੋਲ ਆਉਂਦਾ ਤਾਂ ਮੈਨੂੰ ਉਸਦੇ ਤੇਜ਼ ਵਗਦੇ ਸਾਹ ਵਿੱਚੋਂ ਖੇਤਾਂ ਦੀ ਸੱਜਰੀ ਹਵਾ ਤੇ ਇਸ ਦੀ ਮਿਠਾਸ ਆਉਂਦੀ ਭਾਸਦੀ। ਹੌਲੀ-ਹੌਲੀ ਪਿੰਡ ਵਿੱਚ ਮੇਰੀਆਂ ਹੋਰ ਵੀ ਦਿਲਚਸਪੀਆਂ ਹੋ ਗਈਆਂ। ਮੁਹੱਲੇ ਵਿੱਚ ਮੰਗਤ ਮੇਰਾ ਬਹੁਤ ਸਿਆਣੂ ਹੋ ਗਿਆ। ਅਸੀਂ ਇਕੱਠੇ ਟੋਭੇ ਉੱਤੇ ਨਹਾਉਣ ਜਾਂਦੇ ਤੇ ਇਕੱਠੇ ਹੀ ਜਿੱਦ-ਜਿੱਦ ਕੇ ਛਾਲਾਂ ਮਾਰਦੇ। ਟੋਭੇ ਉੱਤੇ ਤੀਆਂ ਦਾ ਮੇਲਾ ਵੀ ਭਰਦਾ ਜਾਂਦਾ ਸੀ। ਪਿੰਡ ਦੇ ਪ੍ਰਬੰਧਕਾਂ ਨੇ ਇਸ ਵਾਰ ਦੋ ਨਟ ਤੇ ਕਈ ਬਾਜ਼ੀਗਰ ਸੱਦੇ ਸਨ। ਮੈਂ ਤੇ ਮੰਗਤ ਇਸ ਮੇਲੇ ਵਿੱਚ ਕਈ ਦਿਨ ਲਗਾਤਾਰ ਜਾਂਦੇ ਰਹੇ। ਮੇਲੇ ਵਿੱਚ ਜੱਟ ਬੋਲੀਆਂ ਪਾਉਂਦੇ ਫਿਰਦੇ ਰਹਿੰਦੇ। ਬਾਜ਼ੀਗਰਾਂ ਦੀਆਂ ਛਾਲਾਂ ਕੋਲ ਹੀ ਇੱਕ ਸੁਥਰਾ ਟੱਲ ਬੰਨ੍ਹੀ ਨੱਚਦਾ ਰਹਿੰਦਾ ਤੇ ਅਸੀਂ ਬਹੁਤ ਸਾਰੇ ਮੁੰਡਿਆਂ ਦਾ ਜੱਥਾ ਤਾੜੀਆਂ ਮਾਰਦਾ। ਮੇਰੀ ਮਾਂ ਦੋ ਵਾਰ ਸੁਨੇਹਾ ਘੱਲ ਚੁੱਕੀ ਸੀ ਕਿ ਹੁਣ ਮੇਰੀਆਂ ਛੁੱਟੀਆਂ ਵਿੱਚ ਥੋੜ੍ਹੇ ਦਿਨ ਰਹਿ ਗਏ ਹਨ ਤੇ ਮੈਂ ਬਠਿੰਡੇ ਆ ਜਾਵਾਂ, ਪਰ ਮੇਰਾ ਵਾਪਸ ਜਾਣ ਨੂੰ ਜੀਅ ਨਹੀਂ ਸੀ ਕਰਦਾ। ਮੇਲੇ ਦੇ ਦਿਨਾਂ ਵਿੱਚ ਮੈਂ ਇੰਨਾ ਰੁੱਝਿਆ ਰਿਹਾ ਕਿ ਕਈ ਦਿਨ ਰੰਮੀ ਕੋਲ ਨਾ ਜਾ ਸਕਿਆ। ਇੱਕ ਦਿਨ ਮੈਂ ਰੰਮੀ ਕੋਲ ਆਥਣ ਨੂੰ ਗਿਆ। ਉਹ ਸਿਰ ਮੂੰਹ ਵਲੇਟੀ ਸਬਾਤ ਵਿੱਚ ਮੰਜੇ ਉੱਤੇ ਪਈ ਸੀ। ਮੇਰੇ ਪੈਰਾਂ ਦਾ ਖੜਕਾ ਸੁਣ ਕੇ ਉਸਨੇ ਮੂੰਹ ਤੋਂ ਪੱਲਾ ਹਟਾਇਆ ਤੇ ਥੱਕੀਆਂ ਅੱਖੀਆਂ ਮੇਰੇ ਵੱਲ ਭਵਾ ਕੇ ਝਾਕੀ। ਮੈਂ ਉਸ ਕੋਲ ਗਿਆ। ਉਹ ਉਸੇ ਤਰ੍ਹਾਂ ਪਈ ਰਹੀ। ਰੰਮੀ, ਮੈਂ ਆਖਿਆ। ਉਸ ਦਾ ਮੱਥਾ ਭਖਿਆ ਹੋਇਆ ਸੀ ਤੇ ਅੱਖਾਂ ਲਾਲ ਸਨ। ਮੁੜਕੇ ਨਾਲ ਭਿੱਜੇ ਹੋਏ ਵਾਲਾਂ ਦੀਆਂ ਮੀਢੀਆਂ ਉਸ ਦੀ ਗੱਲ੍ਹ ਨਾਲ ਚਿਪੀਆਂ ਪਈਆਂ ਸਨ ਤੇ ਢਿੱਲੀ ਬਾਂਹ ਬਾਹੀ ਉੱਤੇ ਐਵੇਂ ਹੀ ਲਮਕਦੀ ਸੀ। ਬਿਮਾਰ ਐ ਕੀ? ਮੈਂ ਫਿਕਰ ਨਾਲ ਪੁੱਛਿਆ। ਹਾਂ, ਉਸਨੇ ਸਿਰ ਹਿਲਾ ਕੇ ਆਖਿਆ। ਮੈਂ ਉਸਦੀ ਬਾਂਹ ਫੜ ਕੇ ਬੁਖਾਰ ਜਾਂਚਣ ਲੱਗਾ। ਤੂੰ ਆਇਆ ਨਹੀਂ ਇੰਨੇ ਦਿਨ? ਉਸ ਫੇਰ ਅੱਖਾਂ ਭਵਾ ਕੇ ਪੁੱਛਿਆ। ਮੈਂ ਤੈਨੂੰ ਉਡੀਕਦੀ ਰਹੀ। ਮੈਂ ਇੱਕ ਮਿੰਟ ਸੋਚਦਾ ਰਿਹਾ, ਫਿਰ ਛੇਤੀ ਨਾਲ ਆਪਣੀ ਚੁੱਪ ਨੂੰ ਤੋੜ ਕੇ ਆਖਿਆ, ਮੈਂ ਸਕੂਲ ਦੇ ਕੰਮ ਵਿੱਚ ਰੁੱਝਿਆ ਰਿਹਾ। ਤੈਨੂੰ ਸ਼ਾਇਦ ਪਤਾ ਨਹੀਂ, ਘਰੋਂ ਮੈਨੂੰ ਦੋ ਚਿੱਠੀਆਂ ਆ ਚੁੱਕੀਆਂ ਹਨ। ਸਕੂਲ ਖੁੱਲ੍ਹਣ ਵਿੱਚ ਥੋੜ੍ਹੇ ਹੀ ਦਿਨ ਹਨ ਤੇ ਮੈਨੂੰ ਛੇਤੀ ਹੀ ਜਾਣਾ ਹੋਵੇਗਾ। ਛੇਤੀ? ਹਾਂ। ਤੂੰ ਤਾਂ ਆਖਦਾ ਸੀ ਕਿ ਹੁਣ ਇੱਥੇ ਹੀ ਰਵੇਂਗਾ। ਹਾਂ, ਪਰ ਮਾਮਾ ਨਹੀਂ ਮੰਨਿਆ ਤੇ ਨਾ ਹੀ ਮੇਰੀ ਮਾਂ। ਮੈਂ ਬਹੁਤ ਚਿਰ ਬੈਠਾ ਰਿਹਾ ਤੇ ਉਹ ਚੁੱਪ ਰਹੀ। ਤੂੰ ਚੁੱਪ ਐ? ਮੈਂ ਪੁੱਛਿਆ। ਹਾਂ, ਉਸਨੇ ਅੱਖਾਂ ਮੀਚ ਕੇ ਆਖਿਆ। ਸਿਰ ਵਿੱਚ ਪੀੜ ਐ? ਨਹੀਂ। ਅਸੀਂ ਫਿਰ ਚੁੱਪ ਹੋ ਗਏ। ਮੈਂ ਉਸ ਕੋਲ ਬਹੁਤ ਚਿਰ ਬੈਠਾ ਰਿਹਾ, ਪਰ ਉਹ ਉਸੇ ਤਰ੍ਹਾਂ ਪਈ ਰਹੀ, ਬਗੈਰ ਬੋਲੇ, ਬਗੈਰ ਕੁਝ ਆਖੇ। ਛੇਕੜ ਮੈਂ ਪੁੱਛਿਆ, ਮੈਥੋਂ ਨਾਰਾਜ਼ ਐ? ਨਹੀਂ। ਉਸ ਸ਼ਾਮ ਮੈਂ ਬਹੁਤ ਉਦਾਸ ਘਰ ਵਾਪਸ ਆਇਆ। ਮੇਰੇ ਜਾਣ ਵਿੱਚ ਹੁਣ ਥੋੜ੍ਹੇ ਦਿਨ ਹੀ ਰਹਿ ਗਏ ਸਨ। ਦਿਨ ਲੰਘਦੇ ਜਾਂਦੇ ਸਨ ਅਤੇ ਮੇਰਾ ਜੀਅ ਡੁੱਬਦਾ ਜਾਂਦਾ ਸੀ। ਛੇਕੜ ਵਕਤ ਆ ਗਿਆ ਜਦ ਮੇਰੇ ਜਾਣ ਵਿੱਚ ਇੱਕ ਦਿਨ ਹੀ ਰਹਿ ਗਿਆ। ਪਿੱਪਲ ਦੇ ਤਣੇ ਕੋਲ ਖੜ੍ਹੀ ਹੋਈ ਰੰਮੀ ਨੇ ਮੈਨੂੰ ਪੁੱਛਿਆ, ਤੂੰ ਜਾਏਂਗਾ ਕੱਲ੍ਹ ਨੂੰ? ਮੈਂ ਆਖਿਆ, ਹਾਂ, ਮੇਰੀਆਂ ਛੁੱਟੀਆਂ ਮੁੱਕ ਗਈਆਂ ਹਨ। ਸੰਝ ਦਾ ਵੇਲਾ ਖੇਤਾਂ ਵਿੱਚ ਹੌਲੀ-ਹੌਲੀ ਊਂਘਦਾ ਤੁਰਿਆ ਆਉਂਦਾ ਸੀ। ਟੁੱਟਦੀ ਹੋਈ ਸਿੱਕ ਨਾਲ ਅੰਬੜ ਕੇ ਉਸ ਲੰਮਾ ਸਾਹ ਖਿੱਚਿਆ। ਕੀ ਫੇਰ ਨਹੀਂ ਆਏਂਗਾ ਤੂੰ? ਮੇਰਾ ਕਾਲਜਾ ਧੱਕ-ਧੱਕ ਕਰਨ ਲੱਗ ਪਿਆ ਤੇ ਮੈਨੂੰ ਇੰਜ ਭਾਸਿਆ ਜਿਵੇਂ ਲਹੂ ਦੀ ਨਦੀ ਮੇਰੀਆਂ ਨਸਾਂ ਵਿੱਚ ਡੱਕੋ ਡੱਕ ਉਛਾਲੇ ਮਾਰਦੀ ਵਗਦੀ ਹੋਵੇ। ਦੂਰ ਉੱਚੇ ਟਿੱਬੇ ਦੇ ਪਿਛਾੜੀ ਇੱਕ ਤਿੱਖੀ ਸਨਸਨਾਉਂਦੀ ਹੋਈ ਚੀਖ ਗੂੰਜੀ ਤੇ ਬਹੁਤ ਚਿਰ ਤੀਕ ਬਰੜਾਉਂਦੀ ਹੋਈ ਮੇਰੇ ਧੱਕ-ਧੱਕ ਕਰਦੇ ਕਾਲਜੇ ਦੀਆਂ ਹੁਮਕਾਂ ਵਿੱਚ ਮਿਲ ਗਈ। ਉਸੇ ਵੇਲੇ ਗਿਰਝਾਂ ਦੀ ਇੱਕ ਡਾਰ ਮੇਰੇ ਸਿਰ ਉੱਤੋਂ ਦੀ ਉੱਡੀ ਤੇ ਮੈਂ ਕੰਬ ਗਿਆ।
ਮੈਨੂੰ ਗੁੰਮਸੁੰਮ ਦੇਖ ਕੇ ਉਸਨੇ ਫਿਰ ਪੁੱਛਿਆ, ਤੂੰ ਜ਼ਰੂਰ ਚਲਿਆ ਜਾਏਂਗਾ? ਮੈਂ ਆਖਿਆ, ਹਾਂ। ਉਸਨੇ ਖੀਸੇ ਵਿੱਚੋਂ ਚਾਕੂ ਕੱਢ ਕੇ ਪਿੱਪਲ ਦੇ ਤਣੇ ਉੱਤੇ ਵੱਡੇ ਵੱਡੇ ਅੱਖਰਾਂ ਵਿੱਚ ਆਪਣਾ ਨਾਂ ਖੁਰਚ ਦਿੱਤਾ। ਉਸ ਦੇ ਹੇਠ ਹੀ ਮੈਂ ਵੀ ਲੀਕ ਵਾਹ ਕੇ ਆਪਣਾ ਨਾਂ ਉਘੇੜ ਦਿੱਤਾ। ਚੱਲੀਏ ਘਰ ਵਾਪਸ? ਉਸਨੇ ਪੁੱਛਿਆ। ਮੈਨੂੰ ਪਤਾ ਨਹੀਂ ਕਿਉਂ ਇੱਕਦਮ ਮੇਰੀਆਂ ਅੱਖਾਂ ਵਿੱਚ ਪਾਣੀ ਆ ਗਿਆ ਤੇ ਮੈਂ ਆਖਿਆ, ਰੰਮੀ, ਮੈਂ ਤੈਨੂੰ ਕਦੀ ਵੀ ਨਹੀਂ ਭੁੱਲਾਂਗਾ। ਦੋ ਚਾਰ ਸੁੱਕੇ ਹੋਏ ਪੱਤੇ ਕਿਰ ਪਏ ਸਨ ਤੇ ਹਵਾ ਉਹਨਾਂ ਨੂੰ ਹੌਲੀ-ਹੌਲੀ ਹਿੱਕਦੀ ਹੋਈ ਕਿਧਰੇ ਲਈ ਜਾਂਦੀ ਸੀ। ਤਰਕਾਲ ਹਿਚਕੀਆਂ ਭਰਦੀ ਹੋਈ ਪਾਛੋਂ ਵਿੱਚ ਚਲੀ ਗਈ ਤੇ ਉਸ ਦੀ ਅੱਖ ਵਿੱਚੋਂ ਇੱਕ ਵੱਡਾ ਹੰਝੂ ਢਲਕ ਕੇ ਅਸਮਾਨ ਦੀ ਨੀਲੀ ਚਾਦਰ ਉੱਤੇ ਤਾਰੇ ਦੇ ਰੂਪ ਵਿੱਚ ਲਿਸ਼ਕਣ ਲੱਗ ਪਿਆ। ਅਸੀਂ ਭਿੱਜੀ ਹੋਈ ਜ਼ਮੀਨ ਉੱਤੇ ਤੁਰਦੇ ਘਰ ਨੂੰ ਚੱਲ ਪਏ। ਸਾਡੇ ਦੋਹਾਂ ਦੀਆਂ ਪੈੜਾਂ ਚਿੱਕੜ ਵਿੱਚ ਉਘੜ ਕੇ ਇੱਕ ਥਾਂ ਦੋ ਬੇਸੁਰਤੀਆਂ ਅੱਖਾਂ ਵਾਂਗ ਹਵਾ ਵਿੱਚ ਝਾਕਦੀਆਂ ਸਨ।
Please like, share and subscribe.